ਰੋਸ਼ਨ ਲਾਲ ਜੀ।
ਅੱਜ ਜਿਹੜਾ ਐਡਾ ਵੱਡਾ ਹਾਦਸਾ, ਕੀ ਮਾਮਲੇ ਨੂੰ ਕੀ ਕਰ?
ਇਹ ਲੜਕੀ ਜੀ ਮੇਰੇ ਕੋਲੇ ਕੰਮ ਕਰਦੀ ਹੈ।
ਅੱਛਾ ਜੀ।
ਇਹ ਉਹਦੇ ਨਾਲ ਵਿਆਹੀ ਹੈ ਕਿ ਨਹੀਂ ਵਿਆਹੀ, ਮੈਨੂੰ ਨਹੀਂ ਪਤਾ।
ਜੀ।
ਅਨਮੈਰਿਡ ਸੀ, ਉਹ ਵੀ ਮੇਰੇ ਕੋਲੇ ਕੰਮ ਕਰਦੀ ਸੀ।
ਜੀ।
ਇਹ ਕਹਿੰਦੀ ਮੇਰਾ ਤਲਾਕ ਹੋ ਗਿਆ ਅੰਕਲ ਜੀ, ਮੈਨੂੰ ਰੱਖ ਲਓ।
ਜੀ।
ਮੈਂ ਇਹ ਰੱਖ ਲਈ।
ਠੀਕ ਹੈ।
ਉਹ ਇਹਨੂੰ ਮਿਲਦਾ ਨਾ ਮਿਲਦਾ, ਇਹਨੂੰ ਇਹ ਘੇਰ ਲਿਆ ਹੋਊਗਾ।
ਹਾਂ।
ਉਹਨੇ ਮੈਨੂੰ ਫੋਨ ਕੀਤਾ, ਅਸੀਂ ਬਚਾਉਣ ਵਾਸਤੇ ਉਹਨੂੰ ਬੰਦ।
ਠੀਕ ਹੈ।
ਇਹਦਾ ਡੈਡੀ ਨਹੀਂ ਹੈਗਾ, ਇਹਦਾ ਬ੍ਰਦਰ ਨਹੀਂ, ਇਹਦਾ ਬ੍ਰਦਰ ਦਿੱਲੀ ਗਿਆ, ਡੈਡੀ ਜਲੰਧਰ ਬਾਈਪਾਸ ਤੇ ਕੰਮ ਕਰਦਾ ਹੈ।
ਅੱਛਾ।
ਮਦਰ ਘਰੇ ਹੈ।
ਹਾਂ।
ਤੇ ਮੈਂ ਕਿਹਾ ਬੇਟਾ ਕੋਈ ਨਹੀਂ, ਬਹਿ ਜਾਓ। ਇਹ ਬੰਦੇ ਲੈ ਕੇ ਇਹਦਾ ਪਹਿਲਾਂ ਉਹ ਆਇਆ ਬੰਦਾ, ਉਹ ਇੱਕੋ ਦਮ ਮੋਟਰਸਾਈਕਲ ਰੋਕਿਆ ਵਾ ਆਪਣਾ ਸਕੂਟਰੀ ਤੇ ਤੁਹਾਡਾ ਕਹਿੰਦਾ ਪੁੱਤਰ ਘਨਸ਼ਾਮ ਹੈ? ਮੈਂ ਹਾਂ। ਕਹਿੰਦਾ ਮੈਂ ਕੁੱਟਣਾ, ਬੰਦੇ ਬੁਲਾ ਲਏ। ਮੈਂ ਕਿਹਾ, ਮੈਨੂੰ ਬੇਟਾ ਗੱਲ ਤਾਂ ਦੱਸ ਕੀ ਹੈ ਆਖਰ, ਜੇ ਕੋਈ ਆਪਾਂ ਨੂੰ ਪਤਾ ਲੱਗੂ ਫੇਰ ਹੀ ਆਪਾਂ ਉਹਦਾ ਉਹ ਕਰਾਂਗੇ।
ਠੀਕ ਹੈ।
ਕਹਿੰਦਾ ਮੈਂ ਤਾਂ ਕੁੱਟਣਾ ਹੈ। ਮੈਂ ਫਿਰ ਇੰਨੀ ਹਿੰਮਤ ਕਿਸੇ ਚ ਨਹੀਂ, ਕੁੱਟ ਲੂਗਾ। ਇਹ ਬੰਦੇ ਬੁਲਾ ਕੇ, ਜਨਾਨੀ ਆ ਗਈ, ਅੰਦਰ ਵੜ ਕੇ ਸ਼ੀਸ਼ਾ ਤੋੜਦੇ ਸੀ। ਮੈਂ ਭਾਈ ਤੁਸੀਂ ਬਾਹਰ ਵਗ ਜਾਓ, ਇਹਦੇ ਫਾਦਰ ਨੂੰ ਬੁਲਾ ਲਓ, ਪੁਲਿਸ ਨੂੰ ਬੁਲਾ ਲੈਂਦੇ ਆ, ਇਹਨੂੰ ਲੈ ਜਾਓ। ਮੇਰਾ ਤਾਂ ਕੋਈ ਮਤਲਬ ਨਹੀਂ ਕੁੜੀ ਨਾਲ। ਦੇਖੋ, ਹਰੇਕ ਥਾਂ ਤੇ ਲੜਕੀ ਜੋਬ ਕਰਦੀ ਹੈ, ਅਗਰ ਆਪਣੀ ਦੁਕਾਨ ਤੋਂ ਲੜਕੀ ਜਾਂਦੀ ਹੈ, ਇਹਨੂੰ ਮਾਰ ਜੇ ਹੋ, ਉਹ ਜ਼ਿੰਮੇਵਾਰ ਕੌਣ ਆ?
ਮਾਲਕ ਹੀ ਹੁੰਦੇ ਉਹ।
ਮਾਲਕ ਹੋਊਗਾ ਨਾ। ਕੱਲ੍ਹ ਇਹਦਾ ਪਿਓ ਪੁਲਿਸ ਲਿਆ ਕੇ ਖੜ ਜੇ।
ਕਿੰਨੇ ਮਹੀਨੇ ਤੋਂ ਤੁਹਾਡੇ ਕੋਲ ਕੰਮ ਕਰ ਰਹੀ ਹੈ?
ਪਹਿਲਾਂ ਇਹ ਸਾਲ ਡੇਢ ਸਾਲ ਪਹਿਲਾਂ ਲੱਗੀ ਸੀਗੀ ਕੁਮਾਰੀ ਹੁੰਦੀ, ਉਹ 2 ਮਹੀਨੇ ਹੈ।
7-8 ਮਹੀਨੇ ਹੋ ਗਏ।
ਹਾਂ, ਉਹ ਇਹਨੂੰ ਜਦੋਂ ਇਹ ਹੋਈ ਹੈ, ਉਹ ਤਲਾਕ ਤੋਂ ਬਾਅਦ ਫੇਰ ਮੇਰੇ ਕੋਲੇ ਆ ਗਈ। ਉਦੋਂ ਪਹਿਲਾਂ ਲਾ ਗਈ ਸੀਗੀ, ਇੱਕ ਤਲਾਕ ਹੋ ਗਿਆ ਇਹਨਾਂ ਦਾ, ਮੇਰੇ ਕੋਲੇ ਆ ਗਈ, ਮੈਂ ਰੱਖ ਲਈ।
ਅੱਛਾ।
ਠੀਕ ਹੈ, ਫਿਰ ਮੇਰੇ ਰੱਖਣ ਦਾ ਕਸੂਰ ਦੱਸੋ, ਮੈਂ ਕੋਈ ਮਾੜਾ ਕੀਤਾ? ਮੈਂ ਕੋਈ ਮਾੜਾ ਕੀਤਾ? ਸਾਨੂੰ ਕੁੱਟਣ ਦਾ ਕੀ ਮਤਲਬ ਹੈ?
ਇੱਕ ਮੁੰਡੇ ਦਾ ਨਾਮ ਲੈ ਰਹੇ ਆ ਜੀ, ਕੀ ਨਾਮ ਆ ਮੁੰਡੇ ਦਾ?
ਘਨਸ਼ਾਮ ਦਾਸ।
ਅੱਛਾ, ਉਹ ਕਹਿੰਦਾ ਇਹ ਰਿਲੇਸ਼ਨ ਦੇ ਵਿੱਚ, ਦੋਨੇ ਰਿਲੇਸ਼ਨ ਦੇ ਵਿੱਚ ਕਹਿੰਦੇ।
ਇੱਕ ਮਿੰਟ।
ਇੱਕ ਮੌਕੇ ਤੇ ਫੜਿਆ ਸੀ।
ਇੱਕ ਮਿੰਟ ਗੱਲ ਸੁਣੋ। ਤੁਸੀਂ ਆਪ ਇਹ ਕਹਿੰਦੇ ਰਿਲੇਸ਼ਨ ਦੇ ਵਿੱਚ ਹੈ।
ਜੀ।
ਦੇਖੋ, ਜਦੋਂ ਘਰ ਵਾਲਾ ਜਾਂ ਕੋਈ ਵੀ ਹੈ, ਆਪੋ ਚ ਨਾ ਬਣੇ, ਇਲਜ਼ਾਮ ਲਾਉਂਦਾ ਬੰਦਾ ਹਰੇਕ। ਨਹੀਂ ਲਾਉਂਦਾ। ਆਹ ਗਲੀ ਵੱਸਦੀ ਹੈ ਇਹ ਸਾਰੀ, ਜੇ ਤੇ ਏਰੀਏ ਵਿੱਚ ਮੈਂ ਰਹਿਣਾ, ਇੱਕ ਬੰਦਾ ਆ ਕੇ ਮੈਨੂੰ ਕਹਿ ਦੇ ਤੁਹਾਡੇ ਜਵਾਕ ਗਲਤ ਨੇ ਜਾਂ ਤੁਸੀਂ ਗਲਤ ਹੋ, ਆਹ ਖੜਾ ਜਵਾਕ, ਮੈਂ ਉਹਦੇ ਗਰਦਨ ਵੱਢ ਦੂੰਗਾ ਮੇਰੇ ਸਾਲ ਦੀ।
ਮਤਲਬ ਤੁਹਾਡਾ ਬੇਟਾ ਹੀ ਹੋਈ ਉਹ?
ਆਹ ਮੇਰਾ ਬੇਟਾ ਹੀ ਵੱਡਾ।
ਅੱਛਾ ਜੀ।
ਉਹ ਮੈਨੂੰ ਕਹਿੰਦੇ ਨੇ ਤੇ ਤੁਹਾਡੇ ਰਿਲੇਸ਼ਨ ਚ ਹੈ। ਪਹਿਲਾਂ ਦੱਸ, ਮੇਰੀ ਧੀ ਹੈ, ਹੋਰ ਦੱਸੋ, ਮੈਂ ਇਦੋਂ ਬਾਅਦ ਕਸ ਜਿਹੜੀ ਮਰਜ਼ੀ ਕਸਮ ਵਾਲ, ਮੇਰੀ ਧੀ ਅੰਦਰ ਖੜੀ ਹੈ ਸਕੀ ਹੈ। ਇੱਕ ਬੰਦੇ ਦੇ ਕੋ ਆ ਦਿਓ, ਮੇਰਾ ਗੱਲ ਵੜ ਦਿਓ।
ਉਹਨਾਂ ਆਰੋਪ ਵੀ ਹੈ ਕਿ ਹੋਟਲ ਦੇ ਵਿੱਚ ਵੀ ਦੋ ਤਿੰਨ ਵਾਰੀ ਅਸੀਂ ਫੜਿਆ ਵਾ। ਉਹਨਾਂ ਆਰੋਪ ਆ, ਸਾਡਾ ਨਹੀਂ, ਉਹਨਾਂ ਦਾ ਆਰੋਪ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ ਭਾਜੀ।
ਇੱਕ ਮਿੰਟ, ਜੇ ਮੈਂ ਆਰੋਪ ਲਾਣਾ, ਉਹ ਆਰੋਪ ਸਹੀ ਨਹੀਂ ਮੰਨਿਆ ਜਾਊਗਾ, ਅਦਾਲਤ ਵੀ ਸਬੂਤ ਮੰਗਦੀ ਹੈ ਕਿ ਜੇ ਤੁਹਾਡੇ ਕੋਲ ਮੇਰੇ ਮੁੰਡੇ ਬਾਬਤ ਹੈਗਾ, ਆ ਖੜੇ ਆ, ਉਰੇ ਢਾਊਂਗਾ।
ਜੀ ਭਾਈ।
ਆਪਾਂ ਸਾਰੇ ਖੜੇ ਆ ਨਾ, ਪਿਓ ਪਿਓ ਆ ਮੈਂ। ਜੇ ਉਹ ਮੈਨੂੰ ਪ੍ਰੂਫ ਦੇ ਦੇਣ ਹੋਟਲ ਦੇ, ਪੂਰੇ ਡੰਡਾ ਚੱਕਦਾ ਮੈਂ ਹੈ।
ਠੀਕ ਹੈ ਜੀ।
ਹਾਂ, ਠੀਕ ਹੈ।
ਠੀਕ ਹੈ ਮੈਡਮ, ਇੱਧਰ ਆਇਓ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੋਨਾਲੀ ਹੈ।
ਕੀ ਨਾਮ ਹੈ ਜੀ?
ਸਾਡਾ ਡਿਵੋਰਸ ਦਾ ਚੱਲ ਰਿਹਾ, ਪੰਚਾਇਤ ਵਿੱਚ ਹੋ ਚੁੱਕਾ ਹੈ, ਕੋਰਟ ਦਾ ਚੱਲ ਰਿਹਾ ਸੀ ਰਜਾਮੰਦੀ ਵਾਲਾ।
ਠੀਕ ਹੈ।
ਤੇ ਰਜਾਮੰਦੀ 'ਚ ਇਹ ਤਿੰਨ ਚਾਰ ਵਾਰ ਗਏ ਨੇ, ਲਾਸਟ ਤਰੀਕਾ 'ਚ ਨਹੀਂ ਗਏ ਨੇ। ਉਸ ਤੋਂ ਬਾਅਦ ਉਹਨਾਂ ਨੇ ਬੋਲਿਆ ਇਹ ਕੇਸ ਰੱਦ ਹੋ ਗਿਆ, ਹੁਣ ਤੁਹਾਨੂੰ ਕੱਲਾ ਇੱਕ ਤਰਫਾ ਡਿਵੋਰਸ ਕਰਨਾ ਪੈਣਾ ਹੈ, ਉਹਦਾ ਕੇਸ ਤੁਹਾਨੂੰ ਦਰਜ ਕਰਨਾ ਪੈਣਾ। ਉਹਨਾਂ ਨੇ ਕਿਹਾ ਇੱਕ ਦੋ ਹਫ਼ਤਾ ਰੁਕ ਜਾਓ। ਮੰਗਲਵਾਰ ਨੂੰ ਅਸੀਂ ਜਾਣਾ ਸੀਗਾ। ਮੇਰਾ ਬ੍ਰਦਰ ਐਕਚੁਅਲੀ ਕਿਤੇ ਬਾਹਰ ਗਏ ਹੋਏ ਨੇ, ਪਾਪਾ ਕਿਤੇ ਹੋਰ ਕੰਮ ਕਰ ਰਹੇ ਨੇ, ਤੇ ਮੈਂ ਹੁਣ ਕੱਲੀ ਆਂਦੀ ਜਾਂਦੀ, ਪਹਿਲਾਂ ਬ੍ਰਦਰ ਨਾਲ ਆਂਦੀ ਜਾਂਦੀ ਸੀਗੀ ਤਾਂ ਕੋਈ ਰੋਕ ਟੋਕ ਨਹੀਂ। ਹੁਣ ਇਹਨਾਂ ਨੂੰ ਪਤਾ ਲੱਗ ਗਿਆ, ਜਿਵੇਂ ਕਿ ਜਾਸੂਸ ਰੱਖੇ ਹੁੰਦੇ ਨਾ, ਉਸ ਤਰੀਕੇ ਨਾਲ ਇਹਨਾਂ ਨੂੰ ਪਤਾ ਲੱਗ ਗਿਆ ਮੈਂ ਇੰਨੇ ਵਜੇ ਆਂਦੀ, ਇੰਨੇ ਵਜੇ ਜਾਂਦੀ, ਕੱਲੀ ਜਾਂਦੀ ਆ, ਤਾਂ ਅੱਧਾ ਮੈਨੂੰ ਰੋਕ ਰਹੇ ਨੇ। ਮੈਂ ਫਿਰ ਵੀ ਚੱਲ ਪਾਪਾ ਨੂੰ ਵੀ ਦੱਸਿਆ ਜਿੱਦਾਂ ਵੀ ਹੈ, ਅਸੀਂ ਰਿਪੋਰਟ ਵੀ ਕਰਵਾਈ ਸੀ ਇੱਕ ਵਾਰੀ। ਫਿਰ ਇਹਨਾਂ ਨੇ ਪਤਾ ਨਹੀਂ ਹੱਥ ਮਿਲਾਇਆ ਪੁਲਿਸ ਨਾਲ, ਕੀ ਗੱਲ ਹੋਈ ਹੈ, ਉਹ ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ, ਤੁਸੀਂ ਉਹ ਕਰ ਦਿਓ। ਉਹ ਉੱਥੇ ਗੱਲ ਨਿਪਟੀ, ਹੁਣ ਆ ਕੇ ਇੱਥੇ ਗੱਲ ਹੋਈ ਨਹੀਂ। ਇੱਥੇ ਮੈਨੂੰ, ਮੈਂ ਤੇ ਆਟੋ ਲੈਣ ਲੱਗੀ ਸੀ, ਮੇਰਾ ਤਾਂ ਸਟਾਰ ਸਿਟੀ ਕਲੋਨੀ ਘਰ ਹੈਗਾ ਹੈ, ਤੇ ਉੱਥੋਂ ਆਟੋ ਲੈਣ ਲੱਗੀ, ਇੱਕੋ ਦਮ ਉੱਥੋਂ ਨਿਕਲੇ ਨੇ, ਮੈਨੂੰ ਖਿੱਚਣ ਲੱਗ ਪਏ, ਐਕਟਿਵਾ ਚੱਲਦੀ ਤੇ ਖਿੱਚਣ ਲੱਗ ਪਏ ਮੈਨੂੰ। ਫਿਰ ਪਹਿਲੇ ਨੰਬਰ ਕਿਹਦਾ ਹੁੰਦਾ, ਮੈਂ ਪਹਿਲੇ ਬ੍ਰਦਰ ਕਿਹਦਾ, ਉਹਨਾਂ ਨੇ ਚੱਕਿਆ ਨਹੀਂ। ਮੈਂ ਫਿਰ ਸਰ ਨੂੰ ਫੋਨ ਕੀਤਾ ਤੇ ਉਹ ਫੋਨ ਗਿਆ ਵੀ ਨਹੀਂ। ਮੈਂ ਕਿ ਜਿਵੇਂ ਖਿੱਚ ਰਹੇ ਸੀਗੇ, ਫੋਨ ਇੱਧਰ ਰਹਿ ਗਿਆ। ਮੇਰੀ ਚੀਕਾਂ, ਮੈਂ ਚੀਕਾਂ ਮਾਰੀ ਤੇ ਤੁਸੀਂ ਉੱਥੇ ਪੁੱਛ ਸਕਦੇ ਹੋ ਕਿਸੇ ਨੂੰ ਵੀ, ਚੀਕਾਂ ਮਾਰ ਰਹੇ। ਤੇ ਮੈਂ ਫੋਨ ਕੀਤਾ ਤੇ ਫਟਾਫਟ ਆਏ ਨੇ, ਮੈਨੂੰ ਛੁਡਾਇਆ ਇਹਨਾਂ ਨੇ। ਇੱਥੇ ਆ ਕੇ ਅੰਕਲ ਨੂੰ ਘਸੀਟ ਲਿਆ। ਕੋਈ ਗੱਲ ਤਾਂ ਕਰੋ, ਕੀ ਗੱਲ ਹੋਈ ਹੈ? ਇਹਨਾਂ ਨਾਲ ਤਾਂ ਕੋਈ ਹੈ ਨਹੀਂ ਨਾ, ਮੈਂ ਤਾਂ ਜੋਬ ਕਰ ਰਹੀ ਇੱਥੇ। ਅੰਕਲ ਨੂੰ ਘਸੀਟਿਆ, ਸਰ ਨੂੰ ਘਸੀਟਿਆ, ਇੱਥੇ ਮੇਰਾ ਗਲਾ ਦਬਾਇਆ ਗਿਆ ਹੈ ਬਕਾਇਦਾ।
ਇਹਦਾ ਵੀਡੀਓ ਵਗੈਰਾ ਹੈਗੀ ਆ?
ਵੀਡੀਓ ਬਣਾਈ ਬਣਾਈ ਹੈ।
ਉਹਦੀ ਮਾਂ ਦੀ ਥੋੜੀ ਵੀਡੀਓ ਬਣੀ ਸੀ, ਮੋਬਾਈਲ ਖੋਲਿਆ ਸੀ।
ਬਸ ਜਦ ਵੀਡੀਓ ਬਣਾਉਣ ਲੱਗੇ ਸੀ, ਉਹਨਾਂ ਨੇ ਖਿੱਚ ਲਿਆ ਬਿਲਕੁਲ ਹੀ, ਸਾਰੇ ਜ਼ਮੀਨ ਤੇ ਡਿੱਗੇ ਨੇ।
ਹਾਂ, ਕੋਈ ਗੱਲ ਨਹੀਂ, ਤੁਹਾਡੇ ਕੋਲ ਹੈਗੀ ਵੀਡੀਓ ਵਗੈਰਾ ਬਸ ਠੀਕ ਹੈ, ਕੋਈ ਗੱਲ ਨਹੀਂ ਹੈਗੀ ਨਾਲ।
ਜੇ ਕੋਈ ਕੁੜੀ ਕੰਮ ਕਰ ਰਹੀ ਹੈ, ਇਹਦਾ ਮਤਲਬ ਇਹ ਥੋੜੀ ਕਿ ਉਹਦੇ ਨਾਲ ਉਹਦਾ ਰਿਲੇਸ਼ਨ ਹੈ।
ਮੈਡਮ, ਪੂਰੇ ਸਾਰਾ ਫੋਟੋ ਤੇਰਾ ਮੋਬਾਈਲ ਖੋਲਿਆ ਮੈਂ ਪਹਿਲੇ।
15 ਦਿਨ ਪਹਿਲਾਂ ਤੁਸੀਂ ਕੋਈ ਤੁਹਾਡਾ ਰਾਜੀਨਾਮਾ ਹੋਇਆ ਸੀਗਾ ਥਾਣੇ ਵਿੱਚ?
ਆਓ ਆਓ ਬੈਠੇ ਅੱਧੇ
ਹਾਂਜੀ।
ਕਿਹੜੇ ਥਾਣੇ 'ਚ ਹੋਇਆ ਸੀ?
ਭਜਾ ਕੇ
ਹਾਂਜੀ, ਸਾਡਾ ਟਿੱਬਾ ਰੋਡ ਹੋਇਆ ਸੀ, ਪੁਲਿਸ ਚੌਂਕੀ ਜਿਹੜੀ
ਕੈਮਰੇ 'ਚ ਵੀ ਆਓ, ਕੈਮਰੇ
ਅੱਛਾ,
ਹੈਗੀ ਹੈ।
ਲੱਗੇ ਹੋਏ ਨੇ।
ਤੇ ਉਹਨਾਂ ਨੇ ਵੀ ਇਹਨਾਂ ਨੇ ਅਸੀਂ ਇੱਕ ਗੱਲ ਹੁੰਦੀ, ਜੇ ਪੁਲਿਸ ਨਾਲ ਅਸੀਂ ਗਏ ਨੇ, ਪੁਲਿਸ ਨੇ ਸਾਨੂੰ ਬੁਲਾਇਆ, ਸ਼ੁੱਕਰਵਾਰ ਦਾ ਟਾਈਮ ਦਿੱਤਾ ਸੀ ਇਹਨਾਂ ਨੇ, ਵੀਰਵਾਰ ਸਾਨੂੰ ਬੁਲਾ ਲਿਆ ਸੀਗਾ।
ਉਹ ਦੇਖੋ ਲੱਗੇ ਕੈਮਰੇ।
ਮੈਂ ਇੱਥੇ ਕੰਮ ਤੇ ਸੀਗੀ, ਮੰਮੀ ਕਹਿੰਦੇ ਮੈਨੂੰ ਪੁਲਿਸ ਦਾ ਫੋਨ।
ਇੱਥੇ ਕੰਮ ਕੀ ਚੀਜ਼ ਦਾ ਵਾ?
ਮੇਰਾ ਟਰੈਵਲ ਏਜੰਸੀ ਦਾ ਹੈ ਸਾਡਾ।
ਟਰੈਵਲ ਏਜੰਸੀ ਦਾ ਕੰਮ ਆ।
ਹਾਂਜੀ।
ਅੱਛਾ, ਮੈਂ ਤੁਸੀਂ ਜੋਬ ਕਰਦੇ ਹੋ?
ਹਾਂਜੀ, ਮੈਂ ਜੋਬ ਕਰਦੀ ਹਾਂ।
ਕਿੰਨਾ ਚਿਰ ਤੋਂ ਜੋਬ ਕਰਦੇ ਪਏ ਹੋ?
ਮੈਂ ਐਕਚੁਅਲੀ ਮੈਨੂੰ ਹੁਣ 7-8 ਮਹੀਨੇ ਹੋ ਗਏ ਜਦ ਦੀ ਮੈਂ ਉੱਥੋਂ ਆਈ ਹਾਂ।
ਅੱਛਾ।
ਤੇ ਮੈਰਿਜ ਤੋਂ ਪਹਿਲਾਂ ਵੀ ਕੀਤਾ ਸੀ, ਮੈਰਿਜ ਤੋਂ ਪਹਿਲੇ ਵੀ ਇਹਨਾਂ ਨੂੰ ਪਤਾ ਸੀ ਕਿ ਮੈਂ ਇੱਥੇ ਕੰਮ ਕਰਦੀ ਹਾਂ।
ਓਕੇ।
ਠੀਕ ਹੈ, ਉਸ ਤੋਂ ਬਾਅਦ ਪੈਸੇ ਆਉਂਦੇ ਰਹੇ, ਸਹੀ ਸੀਗਾ ਇਹਨਾਂ ਨੂੰ।
ਜੀ।
ਹੁਣ ਜੇ ਮੇਰਾ ਪੰਚਾਇਤੀ ਡਿਵੋਰਸ ਚੱਲ ਰਿਹਾ ਹੈ ਤੇ ਮੈਂ ਕਿਉਂ ਇਹਨਾਂ ਨੂੰ ਪੈਸੇ ਦਊਂਗੀ?
ਨਹੀਂ ਨਹੀਂ, ਤੂੰ ਰਹਿ ਗਿਆ।
ਪਹਿਲੀ ਗੱਲ ਤਾਂ ਇਹ, ਮੈਂ ਆਪਣਾ ਖਰਚਾ ਨਹੀਂ ਚਲਾਉਂਗੀ, ਜਾਂ ਤਾਂ ਇਹ ਮੈਨੂੰ ਐਲਮਨੀ ਦੇ ਰਹੇ ਹੋਣ, ਉਹ ਵੀ ਕੁਝ ਨਹੀਂ ਹੈ। ਠੀਕ ਹੈ, ਮੈਂ ਆਪਣਾ ਖਰਚਾ ਤਾਂ ਚਲਾਉਂਗੀ ਨਾ। ਹੁਣ ਮੈਂ ਇੱਥੇ ਕੰਮ ਕਰ ਰਹੀ, ਕਿੰਨੀ ਵਾਰ ਮੈਨੂੰ ਬੋਲ ਚੁੱਕੇ ਨੇ, ਤੇਰਾ ਇਹਦੇ ਨਾਲ, ਤੇਰੇ ਇਹਦੇ ਨਾਲ, ਗਲੀ ਤੇ ਕਿਤੇ ਜਾਓ, ਤੇਰਾ ਇਹਦੇ ਨਾਲ। ਤੇ ਬਸ ਇੱਕ ਬੰਦੇ ਦੀ ਇੱਕ ਹੀ ਚੀਜ਼ ਰਹਿ ਗਈ ਹੈ ਕਿ ਉਹਦਾ ਕਰੈਕਟਰ ਉਛਾਲ ਦੇਵੋ ਕੁੜੀ ਦਾ, ਇਹ ਚੀਜ਼ ਹੈਗੀ। ਜੇ ਸਾਡਾ ਡਿਵੋਰਸ ਚੱਲ ਰਿਹਾ ਹੈ ਤਾਂ ਫਿਰ ਰਸਤਾ ਰੋਕਣ ਦੀ ਜ਼ਰੂਰਤ ਨਹੀਂ ਹੈ ਇਹਨਾਂ ਨੂੰ।
ਭਾਈ ਸਾਹਿਬ, ਤੁਸੀਂ ਕੰਮ ਕਰੋਗੇ ਚੌਕ ਦੇ ਉੱਤੇ ਆਪਾਂ ਰੱਖਾਂਗੇ, ਕਿਸੇ ਨੂੰ ਵੀ ਰੱਖਾਂਗੇ, ਆਪਣਾ ਬਣਾ ਕੇ ਰੱਖਾਂਗੇ ਨਾ।
ਠੀਕ ਹੈ, ਗੱਲ ਜੀ। ਜੀ, ਬਿਲਕੁਲ ਬਿਲਕੁਲ।
ਅਸੀਂ ਇਹ ਕਹਿੰਦੇ ਆ ਵੀ ਸਾਨੂੰ ਕੁੱਟਣ ਦਾ ਕੀ ਮਤਲਬ ਹੈ? ਹੈਂ? ਅਸੀਂ ਜੇ ਮਾੜਾ ਕਰਦਾ ਕੋਈ, ਜੇ ਉਹਨੂੰ ਚਲੋ ਤੁਸੀਂ ਕਹਿੰਦੇ ਹੋ ਹਟਾ ਦਿਓ, ਮੈਂ ਹਟਾ ਦੂੰਗਾ।
ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਜੀ?
ਮੇਰੀ ਰਿਹਾਇਸ਼ ਡੀਕੇ ਸਟੇਟ ਸੀ ਬਲੋਕ 'ਚ ਹੈ।
ਅੱਛਾ, ਇਹ ਤੁਹਾਡੀ ਆਪਣੀ ਬਿਲਡਿੰਗ ਹੈ?
ਇਹ ਮੇਰੀ ਆਪਣੀ ਬਿਲਡਿੰਗ ਹੈ।
ਕਿੰਨਾ ਚਿਰ ਤੋਂ ਹੋ ਗਿਆ ਕੰਮ ਕਰਦੇ?
ਇੱਥੇ ਮੈਨੂੰ 17 18 ਸਾਲ ਹੋ ਗਏ ਹੈ। ਠੀਕ ਹੈ, ਕੋਈ ਮਹੱਲੇ ਚੋਂ ਖੜੇ ਆ, ਮੈਂ ਅੰਦਰ ਬੈਠਾ, ਕੋਈ ਸਰਵੇ ਕਰੋ।
ਜੀ ਜੀ।
ਇੱਕ ਬੰਦਾ ਕਹਿ ਦੇ ਇਹਨਾਂ ਦਾ ਜਵਾਕ ਗਲਤ ਹੈ, ਇਹ ਗਲਤ ਹੈ।
ਠੀਕ ਹੈ।
ਮੈਨੂੰ ਉਰੇ ਗਲੀ 'ਚ ਖੜਾ ਕੇ ਗਰਦਨ ਵੱਢ ਦੇ ਸਾਡੀ ਸਾਰਿਆਂ ਦੀ। ਅਸੀਂ ਜਮਾ ਕਹਿੰਦੇ ਆ।
ਠੀਕ ਹੈ।
ਉਹ ਮੈਂ ਕਹਿੰਦਾ ਜੀ ਚਲੋ ਕਲੇਸ਼ ਹਰੇਕ ਦੇ ਘਰੇ ਹੁੰਦੇ ਆਏ ਆ, ਮੈਂ ਇਹ ਗੱਲ
ਤੁਹਾਡੇ ਕੋਲ ਜਿਹੜੀ
ਤੁਹਾਡੇ ਕੋਲ ਵੀਡੀਓ ਹੈਗੀ ਹੈ?
ਥੋੜੀ ਵੀਡੀਓ ਹੈਗੀ ਹੈ। ਮੈਂ ਉਹਦੀ ਮਾਂ ਨੂੰ ਕਹਿ ਰਿਹਾ ਸੀ ਪਹਿਲਾਂ ਅਸੀਂ ਵੀਡੀਓ ਨੂੰ ਬਣਾਈ ਪਹਿਲਾਂ।
ਜੀ ਜੀ।
ਮੈਂ ਉਹਦੀ ਮਾਂ ਨੂੰ ਕਿਹਾ ਹੁਣ ਬੋਲ ਕੀ ਬੋਲਦੀ ਹੈ।
ਹਾਂਜੀ।
ਉਹਨੇ ਆ ਕੇ ਮੁੰਡੇ ਨੇ ਮੇਰੇ ਉਰੇ ਜੋ ਮਾਰਿਆ ਤੇ ਮੋਬਾਈਲ ਖੋਲਿਆ।
ਅੱਛਾ ਜੀ।
ਤੇ ਉਹਦੀ ਮਾਂ ਨੇ ਫਿਰ ਜੋ ਕੁਝ ਕਹਿਣਾ ਸੀ ਕਹਿਤਾ।
ਜੀ।
ਫਿਰ ਸਾਨੂੰ ਢਾਹ ਲਿਆ, ਫਿਰ ਮੁੰਡੇ ਨੂੰ ਢਾਹ ਲਿਆ, ਮੇਰੇ ਘਰਦਿਆਂ ਦੇ ਮਾਰੇ ਦੋ ਤਿੰਨ ਹੈਂ। ਅਸੀਂ ਕਿਹਾ ਵੀ ਅਸੀਂ ਪੁਲਿਸ ਬੁਲਾ ਰਹੇ ਸੀ, ਮੁੰਡੇ ਲੇਟ ਹੋ ਗਏ ਪੁਲਿਸ ਵਾਲੇ।
ਜੀ ਜੀ।
ਹੁਣ ਆਏ ਭਾਈ, ਪਰ ਐਂ ਦੱਸੋ ਮੈਨੂੰ ਵੀਰ ਜੀ ਕੁਛ ਨਹੀਂ ਹੈਗਾ।
ਮਤਲਬ ਤੁਹਾਡੇ ਘਰੇ ਆ ਕੇ ਹਮਲਾ ਕੀਤਾ?
ਹਾਂ, ਘਰੇ ਆ ਕੇ ਹਮਲਾ ਕੀਤਾ, ਬਿਲਕੁਲ।
ਮੇਰਾ ਨਿਰਮਲਾ ਕੁਮਾਰੀ।
ਮਤਲਬ ਤੁਸੀਂ ਅੰਦਰ ਕੀ
ਮੇਰੀ ਬਹੂ ਹੈ ਉਹ। ਮੇਰੀ ਬਹੂ ਨਾਲ ਇਹਨਾਂ ਨੇ ਅਲੱਗ ਗਲਤ ਸੰਪਰਕ ਕਰ ਰੱਖਿਆ ਵਾ। ਮੇਰੇ ਬੇਟੇ ਨੇ ਰੰਗੇ ਹੱਥ ਫੜਿਆ ਇਹਨਾਂ ਨੂੰ, ਸਾਰੀ ਚੈਟਿੰਗ ਦੇਖੀ ਇਹਨਾਂ ਨੇ, ਦੋਨੋਂ ਨੇ ਅਲੱਗ ਅਲੱਗ ਵੜ ਕੇ ਚੈਟਿੰਗ ਕਰੀ, ਇਹਨਾਂ ਨੇ ਲੋਕ ਲਗਾ ਲਏ ਮੇਰੀ ਬਹੂ ਦਾ।
ਮੇਰੇ ਘਰ ਵਾਲੀ ਨੇ ਤੇ ਰਾਜਨ ਵਾਲੇ, ਇਹ ਘਨਸ਼ਾਮ ਇਸ ਲੜਕੇ ਦਾ ਨਾਮ, ਇਸਨੇ ਮੈਨੂੰ ਉੱਥੇ ਠੇਕੇ ਦੇ ਨਾਲ ਉੱਥੇ ਜਾ ਕੇ ਮੈਨੂੰ ਕੁੱਟਿਆ ਦੋਨੋਂ ਨੇ, ਮੇਰੀ ਘਰ ਵਾਲੀ ਨੇ
ਪਹਿਲੇ ਵੀ ਇਹਨਾਂ ਨੇ ਦੋਨੋਂ ਨੇ ਮਿਲ ਕੇ ਮੈਨੂੰ
ਤੇ ਮੇਰੇ ਤੋਂ ਫੋਨ ਛੀਨਿਆ, ਮੈंने ਆਪਣੀ ਘਰ ਵਾਲੀ ਦਾ ਫੋਨ ਛੀਨ ਕੇ ਮੈਂ ਸਾਰੀ ਚੈਟਿੰਗ ਪੜ੍ਹੀ ਇਹਨਾਂ ਦੀ। ਮੇਰੇ ਘਰ ਵਾਲੇ ਨੂੰ ਉਹ ਸਾਰੀ ਗਲਤ ਗਲਤ ਵੀਡੀਓ ਭੇਜ ਰਿਹਾ ਤੇ ਗਲਤ ਸੰਬੰਧ ਬਣਾਉਣ ਵਾਸਤੇ ਉਹਨੂੰ ਮੈਸੇਜ ਭੇਜਿਆ, ਕਹਿੰਦਾ ਤੂੰ ਆਪਣੇ ਘਰ ਵਾਲੇ ਨਾਲ ਡਿਵੋਰਸ ਲੈ ਲੈ, ਮੈਂ ਤੈਨੂੰ ਰੱਖੂੰਗਾ, ਤੈਨੂੰ ਖੁਸ਼ ਰੱਖੂੰਗਾ, ਤੂੰ ਆਪਣੇ ਘਰ ਵਾਲੇ ਡਿਵੋਰਸ ਲੈ ਲੈ। ਇਸ ਮੇਰੀ ਜਨਾਨੀ ਨੇ 10 ਦਿਨ ਤੋਂ ਮੈਨੂੰ ਬਲੌਕ ਕੀਤਾ। ਮੈਨੂੰ ਸ਼ੱਕ ਸੀਗਾ, ਮੈਨੂੰ ਕਈਆਂ ਨੇ ਮੈਨੂੰ ਇਨਕੁਆਇਰੀ ਦਿੱਤੀ ਆ ਕਿ ਤੇਰੀ ਘਰ ਵਾਲੀ ਦਾ ਚੱਕਰ ਚੱਲਦਾ ਪਿਆ ਤੇ ਉਹ ਦੇ ਆਫਿਸ 'ਤੇ ਕੰਮ ਕਰ ਰਹੀ, ਉਹੀ ਸਰ ਨਾਲ ਚੱਲਦਾ ਪਿਆ ਇਹਦਾ।
ਤੁਹਾਡੀ ਲਵ ਮੈਰਿਜ ਹੈ ਜਾਂ ਅਰੇਂਜ?
ਸਾਡੀ
ਉਹਦੀ ਲਵ ਮੈਰਿਜ, ਕੁੜੀ ਅਰੇਂਜ ਕਰਾਈ ਆ।
ਲਵ ਸੀਗੀ, ਅਰੇਂਜ ਕਰਾਈ ਆਪਾਂ। ਹਾਂਜੀ।
ਕਿੰਨਾ ਚਿਰ ਹੋ ਗਿਆ ਮੈਰਿਜ ਹੋਈ?
ਸਾਡਾ 13 14 ਸਾਲ ਦਾ ਪਿਆਰ ਸੀਗਾ।
ਅੱਛਾ।
ਤੇ ਹੁਣ ਇਹ ਬੰਦੇ ਨੇ ਭੜਕਾ ਕੇ ਮੇਰੀ ਜਨਾਨੀ ਨੂੰ ਆਪਣੇ ਵੱਸ 'ਚ ਕੀਤਾ ਵਾ ਤੇ ਇਹਦਾ ਜਿਹੜਾ ਸਾਰਾ ਸਰ ਦਾ ਪਿਓ, ਉਹਨੇ ਮੇਰੀ ਮਾਂ ਤੇ ਹੱਥ ਚੱਕਿਆ, ਮੇਰੀ ਮਾਂ ਨੂੰ ਥੱਲੇ ਪਾ ਕੇ ਕੁੱਟਿਆ, ਮੈਨੂੰ ਵੀ ਕੁੱਟਿਆ।
ਕੰਮ ਕੀ ਚੀਜ਼ ਦਾ ਇਹਨਾਂ ਦਾ?
ਹਾਂਜੀ।
ਕੰਮ ਕੀ ਚੀਜ਼ ਦਾ ਇਹਨਾਂ ਦਾ?
ਇਹਨਾਂ ਦਾ ਰਾਜਨ ਬੁੱਕੀ ਟੂਰ ਐਂਡ ਟਰੈਵਲ ਦਾ ਕੰਮ ਇਹਨਾਂ ਦਾ। ਇੱਥੇ ਮੇਰੀ ਜਨਾਨੀ ਕੰਮ ਕਰਦੀ ਆ। ਮੇਰੀ ਜਨਾਨੀ ਨੂੰ ਮੇਰੇ ਨਾਲ ਗੱਲ ਨਹੀਂ ਕਰਨ ਦਿੰਦੇ ਇਹ ਲੋਕ।
ਹੋਟਲਾਂ ਤੇ ਵੀ ਜਾਂਦੇ।
ਮਤਲਬ ਕਿਵੇਂ?
ਦੋਨੋਂ ਹੋਟਲਾਂ ਤੇ ਵੀ ਜਾਂਦੇ। ਕਈ ਵਾਰ ਉੱਥੇ ਵੀ ਸਾਨੂੰ ਸ਼ੱਕ ਹੋਇਆ, ਪਰ ਸਾਨੂੰ ਆਪਾਂ ਉੱਥੇ ਨਹੀਂ ਇਹਨਾਂ ਨੂੰ ਫੜ ਪਾਏ, ਪਰ ਸਾਨੂੰ ਤਾਂ ਪਤਾ ਲੱਗਿਆ ਵੀ ਹੋਟਲਾਂ ਤੇ
ਮੌਕੇ ਤੇ ਫੜਿਆ ਵਾ?
ਮੈਂ ਮੌਕੇ ਤੇ ਫੜਿਆ, ਇਹਨੇ ਫੋਨ ਛੀਨ ਕੇ ਸਾਰੀ ਚੈਟਿੰਗ ਡਿਲੀਟ ਕਰਤੀ ਨੇ।
ਮੌਕੇ ਤੇ ਫੜਿਆ ਇਹਨਾਂ ਨੇ।
ਘਨਸ਼ਾਮ ਨੇ ਆਪਣੇ ਫੋਨ ਤੋਂ ਵੀ ਡਿਲੀਟ ਕੀਤੀ, ਮੇਰੀ ਜਨਾਨੀ ਨੇ ਵੀ ਡਿਲੀਟ ਕੀਤੀ ਹੈ। ਮੈਨੂੰ ਪਹਿਲਾਂ ਇਹਨਾਂ ਨੇ ਕੁੱਟਿਆ ਦੋਨਾਂ ਨੇ ਫੜ ਕੇ, ਉਸ ਤੋਂ ਬਾਅਦ ਇੱਥੇ ਆਫਿਸ ਦੇ ਬਾਹਰ ਕੁੱਟਿਆ, ਮੇਰੀ ਮਾਂ ਨੂੰ ਕੁੱਟਿਆ, ਮੈਨੂੰ ਕੁੱਟਿਆ।
ਇਹਨੇ ਬਹੂ ਨੇ ਮੇਰੀ
ਜਦੋਂ ਮੌਕੇ ਤੇ ਗਏ ਸੀਗੇ, ਵੀਡੀਓ ਵਗੈਰਾ
ਉਹਨੇ ਵੀ ਹਲੇ ਵੀ ਜਦੋਂ ਲੜਾਈ ਹੋਈ ਆ, ਮੇਰੀ ਜਨਾਨੀ ਨੇ ਉਸ ਬੰਦੇ ਨੂੰ ਜੱਫੀ ਪਾਈ ਆ, ਮੇਰੇ ਸਾਹਮਣੇ ਜੱਫੀ ਪਾਈ ਆ, ਸਾਰੇ ਲੋਕਾਂ ਸਾਹਮਣੇ, ਸਾਰੇ ਗਵਾਹ ਨੇ, ਇਹਨਾਂ ਨੂੰ ਪੁੱਛ ਲਓ, ਸਾਰੇ ਸਾਹਮਣੇ ਮੇਰੀ ਜਨਾਨੀ ਨੇ ਦੂਸਰੇ ਬੰਦੇ ਨੂੰ ਜੱਫੀ ਪਾਈ ਆ, ਉਹਨੂੰ ਗਲੇ ਲਗਾਇਆ। ਦੱਸੋ ਮੇਰੇ ਤੇ ਕੀ ਬੀਤਦੀ ਆ?
ਮੈਨੂੰ ਮੇਰੀ ਬਹੂ
ਤੁਹਾਡੀ ਵਾਈਫ ਵੱਲੋਂ ਕੀ ਕਿਹਾ ਜਾ ਰਿਹਾ ਹੈ?
ਮੇਰੀ ਵਾਈਫ ਹੁਣ ਮੈਨੂੰ ਕਹਿੰਦੀ ਹੈ ਕਿ ਮੇਰੇ ਤੋਂ ਡਿਵੋਰਸ ਦੇ, ਮੈਨੂੰ ਡਿਵੋਰਸ ਦੇ।
ਉਹ ਬੰਦਾ ਇਹਨੂੰ ਭੜਕਾਉਂਦਾ ਪਿਆ ਵਾ।
ਭੜਕਾਉਂਦਾ ਨਹੀਂ, ਮੇਰੀ ਬਹੂ ਦੀ ਵੀ ਗਲਤ।
ਘਨਸ਼ਾਮ ਹੈ, ਉਹਦਾ ਨਾਮ ਘਨਸ਼ਾਮ ਹੈ।
ਵੀ ਗਲਤ ਹੈ।
ਰਾਜਨ ਜਿਹੜਾ ਇਹਨਾਂ ਦਾ ਸਾਰਾ ਹੈ, ਉਹ ਵੀ ਮਿਲਿਆ ਆ। ਉਹਨੂੰ ਮੈਂ ਦੋ ਤਿੰਨ ਵਾਰ ਮੈਂ ਮੈਸੇਜ ਕਰਕੇ ਕਿਹਾ ਕਿ ਆਪਣੇ ਭਰਾ ਨੂੰ ਸਮਝਾ ਲੈ। ਉਹਨੇ ਮੈਨੂੰ ਕਿਹਾ ਠੀਕ ਹੈ, ਠੀਕ ਹੈ, ਕਰਵਾ ਦੂੰਗਾ, ਪਰ ਫਿਰ ਵੀ ਨਹੀਂ ਹਟਾਇਆ ਉਹਨੂੰ।
ਉਲਟਾ ਮਾਲਕ ਮਾਲਕ ਉਹਦਾ, ਮੈਨੂੰ ਉਹਦਾ ਮਾਲਕ ਭੜਕਾ।
ਬਸ ਦਰਖਾਸਤ ਦੇਣ ਚੱਲੇ ਆ।
ਕੋਈ ਹਸਬੈਂਡ ਵਾਈਫ ਦਾ ਸੀਗਾ, ਜਿਹਦੇ ਵਿੱਚ ਇਹਨਾਂ ਦਾ ਮੈਂ 15 ਦਿਨ ਪਹਿਲਾਂ ਬੈਠ ਕੇ ਵੀ ਨਾ ਫੈਸਲਾ ਕਰਾਇਆ ਸੀਗਾ ਟਿੱਬਾ ਸਾਹਿਬ। ਕੁੜੀ ਨੂੰ ਸਮਝਾਇਆ ਸੀਗਾ, ਕੁੜੀ ਦੇ ਮਾਈਂਡ ਵਾਸ਼ ਕੀਤਾ ਹੋਇਆ ਸੀਗਾ, ਤੂੰ ਆਪਣੇ ਘਰ ਵਾਲੇ ਨਾਲ ਨਾ ਰਹਿ, ਫਲਾਣਾ ਕਰ, ਢਿੰਕਾ ਕਰ। ਮੈਂ ਕਿਹਾ ਬੇਟਾ, ਨੈਕਸਟ ਮੈਰਿਜ ਕਰਾਏਂਗੀ ਤਾਂ ਤੈਨੂੰ ਕੀ ਤੂੰ ਕਹਿ ਸਕਦੀ ਹੈ ਕਿ ਇਸ ਤੋਂ ਜ਼ਿਆਦਾ ਬੈਟਰ ਮਿਲ ਜਾਏਗਾ? ਉਹ ਕਹਿੰਦੀ ਸੀ ਚਲੋ ਮੈਂ ਸੋਚਾਂਗੀ, ਗੱਲਬਾਤ ਕਰਾਂਗੀ। ਫਿਰ ਇਨ ਬਿਟਵੀਨ ਉਹਨੇ 5-7 ਦਿਨਾਂ ਤੋਂ ਇਹਨੂੰ ਬਲੌਕ ਕੀਤਾ ਹੋਣਾ, ਇਹਨੂੰ ਸ਼ੱਕ ਹੋ ਗਿਆ ਕਿਸੇ ਅੰਦਰ ਹੋਰ ਵੀ ਅਗਲੇ ਦੇ ਖਬਰੀ ਹੁੰਦੇ, ਉਹਨੇ ਦੱਸਤਾ ਕਿ ਭਰਾ ਤੇਰੀ ਵਾਈਫ ਤਾਂ ਉਹਦੇ ਨਾਲ ਏਦਾਂ ਏਦਾਂ ਹੈਗੀ ਹੈ। ਇਹਨੂੰ ਸ਼ੱਕ ਹੋਇਆ, ਮਗਰ ਲੱਗ ਗਿਆ। ਇਹਨੇ ਅੱਜ ਫੜਿਆ ਜਦ ਤੇ ਇਹਨੂੰ ਇਹਦੇ ਨਾਲ ਕੁੱਟਮਾਰ ਕੀਤੀ, ਇਹਦੀ ਮਾਂ ਨਾਲ ਕੁੱਟਮਾਰ ਕੀਤੀ ਗਈ। ਸ਼ਰੇਆਮ ਉਹਦੀ ਵੀਡੀਓ ਵੀ ਕੋਈ ਦੁਨੀਆ ਬਣਾ ਰਹੀ ਸੀ।
ਅੱਛਾ, ਠੀਕ ਹੈ। ਮਤਲਬ ਮੌਕੇ ਕੋਈ ਵੀਡੀਓ ਹੈਗੀ ਆ ਇਹ ਕੁੱਟ ਮਾਰਨ ਦੀ?
ਕੁੱਟ ਮਾਰਨ ਦੀ ਲੋਕਾਂ ਨੇ ਹੀ ਬਣਾਈ ਹੈ, ਆਪਾਂ ਤਾਂ ਪਹੁੰਚੇ ਹਾਂ ਜਦ।
ਜੀ, ਠੀਕ ਹੈ।
ਆਪਾਂ ਤਾਂ ਇੱਥੋਂ ਹਟਾਇਆ ਹੀ ਹੈ ਇਹਨਾਂ ਨੂੰ ਕਿ ਭਾਈ ਲੜੋ ਨਾ ਕੋਈ ਵੀ।
ਠੀਕ ਹੈ।
ਕਿਉਂਕਿ
ਇਹਨਾਂ ਦਾ ਮੀਆਂ ਬੀਬੀ ਦਾ ਲੜਾਈ ਝਗੜਾ ਹੈ।
ਅੱਛਾ ਜੀ।
ਉਹਨੂੰ ਘਰ ਵਾਲੇ ਨੂੰ ਸ਼ੱਕ ਹੈਗਾ ਤੇ ਲੇਡੀਜ਼ ਦੇ, ਇਹਨਾਂ ਦਾ ਪਹਿਲੇ ਫੈਸਲਾ ਹੋਇਆ।
ਅੱਛਾ।
ਇਹ ਕਹਿੰਦੇ ਕਿ ਥਾਣੇ ਸਾਡਾ ਫੈਸਲਾ ਹੋਇਆ। ਤੇ ਹੁਣ ਇੱਥੇ ਆ ਕੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਹੈ। ਹੁਣ ਇਹਨਾਂ ਨੂੰ ਥਾਣੇ ਭੇਜਾਂਗੇ।
ਇਹ ਏਰੀਆ ਕਿਹੜਾ ਪੈਂਦਾ ਸਰ ਇਹ?
ਇਹ ਕੰਪਨੀ ਬਾਗ।
ਕੰਪਨੀ ਬਾਗ, ਕਿਹੜਾ ਥਾਣਾ ਪੈਂਦਾ ਇਹਨਾਂ ਨੂੰ?
ਟਿੱਬਾ ਥਾਣਾ।
ਮਤਲਬ ਰੋਲਾ ਕਿਸ ਚੀਜ਼ ਦਾ ਸੀਗਾ ਮੈਟਰ? ਮੀਆਂ ਬੀਬੀ ਦਾ ਰੋਲਾ ਸੀਗਾ?
ਮੀਆਂ ਬੀਬੀ ਦਾ ਰੋਲਾ।
ਹਾਂ, ਤੇ ਹੁਣ ਤੁਸੀਂ ਮੌਕੇ ਤੇ ਆਏ ਹੋ, ਕਿੰਨੇ ਨੰਬਰ ਮੋਟਰਸਾਈਕਲ ਆਇਆ?
20 ਨੰਬਰ।
20 ਨੰਬਰ। ਮਤਲਬ ਕੀ ਮੌਕੇ ਕਿਹਨੂੰ ਲੈ ਕੇ ਜਾ ਰਹੇ ਹੋ ਕਿਸੇ ਨੂੰ?
ਨਹੀਂ ਨਹੀਂ, ਕਿਸੇ ਨੂੰ ਨੀ ਲੈ ਕੇ ਜਾਣਾ। ਇਹ ਉਹ ਲੇਡੀਜ਼ ਹੈਗਾ, ਇਹ ਆਪਣੀ ਕੰਪਲੇਂਟ ਉੱਥੇ ਲਿਖਾਣ।
ਜੀ।
ਠੀਕ ਹੈ ਜੀ, ਜਿਹੜੀ ਵਧੀਕੀ ਹੋਈ ਇਹਨਾਂ ਨਾਲ, ਉੱਥੇ ਫਿਰ ਇਹਨਾਂ ਨੂੰ ਬੁਲਾ ਕੇ।
ਘਰ ਦਾ ਰੋਲਾ ਸੀਗਾ ਕੋਈ?
ਹਾਂ, ਮੀਆਂ ਬੀਬੀ ਦਾ ਰੋਲਾ ਜੀ।
ਮੀਆਂ ਬੀਬੀ ਦਾ। ਇੱਕ ਹੋਰ ਕੋਈ ਕੇਸ ਚੱਲਦਾ ਪਿਆ ਵਾ?
ਇਹਨਾਂ ਦਾ ਪਹਿਲੇ ਫੈਸਲਾ ਹੋਇਆ ਥਾਣੇ ਬਹਿ ਕੇ।
ਓਕੇ।
ਹਾਂ, ਪਹਿਲੇ ਇਹਨਾਂ ਦਾ ਫੈਸਲਾ ਹੋਇਆ ਥਾਣੇ ਬਹਿ ਕੇ।
ਠੀਕ ਹੈ।
ਇਹਨਾਂ ਨੂੰ ਟਾਈਮ ਦਿੱਤਾ ਗਿਆ ਤੇ ਤੁਸੀਂ ਲੈ ਕੇ ਰਹਿ ਕੇ ਦੇਖੋ। ਇਹਨਾਂ ਦੇ ਫਿਰ ਹੁਣ ਅੱਜ ਹੋ ਗਈ ਖੜਕ।
ਕਿਹੜਾ ਥਾਣਾ ਕਿਹੜਾ ਪੈਂਦਾ?
ਟਿੱਬਾ ਥਾਣਾ।